ਸਟਾਰਟਿੰਗ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਭਾਰਤੀ ਜਨਤਾ ਪਾਰਟੀ ਨੂੰ ਉਸ ਟਾਈਮ ਬਲ ਮਿਲਿਆ ਜਦੋਂ ਕਈ ਪਰਿਵਾਰ ਕਾਂਗਰਸ ਨੂੰ ਅਲਵਿਦਾ ਕਹਿ ਕੇ ਤੇ ਭਾਰਤੀ ਜਨਤਾ ਪਾਰਟੀ ਦਾ ਹਿੱਸਾ ਬਣੇ। ਇਸ ਸਮੇਂ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਹਰਪਾਲ ਸਿੰਘ, ਜਸਪਾਲ ਸਿੰਘ ਜੀ, ਜਿਹੜੇ ਦੋ ਵਾਰ ਪੰਚਾਇਤ ਮੈਂਬਰ ਰਹਿ ਚੁੱਕੇ ਆ ਤੇ ਸਟਾਰਟਿੰਗ ਤੋਂ ਲੈ ਕੇ ਉਹਨਾਂ ਨੇ ਦੱਸਿਆ ਵੀ ਚੌਥੀ ਪੀੜ੍ਹੀ ਸਾਡੀ ਆ ਜਿਹੜੀ ਕਾਂਗਰਸ ਦੇ ਵਿੱਚ ਹੀ ਰਹੀ ਆ ਤੇ ਕਾਂਗਰਸ ਨੂੰ ਵੋਟਾਂ ਪਾ ਕੇ ਉਹਨਾਂ ਦੇ ਨਾਲ ਹੀ ਜ਼ਿੰਦਗੀ ਬਤੀਤ ਕੀਤੀ ਆ। ਤੇ ਅੱਜ ਸਾਡੀਆਂ ਜਿਹੜੀਆਂ ਭਾਰਤੀ ਜਨਤਾ ਪਾਰਟੀ ਦੀਆਂ ਆਉਣ ਵਾਲੀਆਂ ਜਿਹੜੀਆਂ ਗਤੀਵਿਧੀਆਂ ਵੇਖ ਕੇ, ਉਹਨਾਂ ਦਾ ਆਉਣ ਵਾਲਾ ਸਮਾਂ ਦੇਖ ਕੇ ਵੀ ਸਾਡੇ ਸਮਾਜ ਲਈ ਭਾਰਤੀ ਜਨਤਾ ਪਾਰਟੀ ਕਿਸ ਆਧਾਰ ਤੇ ਚੱਲ ਰਹੀ ਆ। ਤੇ ਅੱਜ ਸਰਦਾਰ ਜਸਪਾਲ ਸਿੰਘ ਨੇ ਕਈ ਪਰਿਵਾਰਾਂ ਨੂੰ ਨਾਲ ਲੈ ਕੇ ਭਾਰਤੀ ਜਨਤਾ ਪਾਰਟੀ ਦੇ ਵਿੱਚ ਐਂਟਰੀ ਕੀਤੀ ਆ ਤੇ ਵਿਸ਼ਵਾਸ ਦਿਵਾਇਆ ਵੀ ਜਿਸ ਤਰ੍ਹਾਂ ਅਸੀਂ ਪਹਿਲੇ ਟਾਈਮ ਦੇ ਵਿੱਚ ਕਾਂਗਰਸ ਨਾਲ ਰਹੇ ਆ ਤੇ ਬੀਜੇਪੀ ਨੂੰ, ਭਾਰਤੀ ਜਨਤਾ ਪਾਰਟੀ ਨੂੰ ਵਿਸ਼ਵਾਸ ਦਿਵਾਉਂਦੇ ਆ ਵੀ ਉਸ ਤੋਂ ਵੀ ਵੱਧ ਸੇਵਾ ਕਰਨ ਦੀ ਕੋਸ਼ਿਸ਼ ਕਰਾਂਗੇ। ਪਰ ਕਾਂਗਰਸ ਨੇ ਇਹ ਹੀਰਾ ਪਰਿਵਾਰ ਆ ਜਿਹੜਾ ਆਪਦੇ ਨਾਲੋਂ ਗਵਾ ਲਿਆ। ਅਸੀਂ ਕੋਸ਼ਿਸ਼ ਕਰਾਂਗੇ ਵੀ ਭਾਰਤੀ ਜਨਤਾ ਪਾਰਟੀ ਇਹਨਾਂ ਨਾਲ ਜੋ ਜੋ ਗੱਲਾਂ ਕੀਤੀਆਂ, ਜੋ ਜੋ ਵਾਅਦੇ ਕੀਤੇ ਆ, ਉਹਨਾਂ ਤੇ ਪੂਰਾ ਉਤਰਨ ਦੀ ਕੋਸ਼ਿਸ਼ ਕਰੂਗੀ। ਸਾਡੇ ਸਤਿਕਾਰਯੋਗ ਹਲਕਾ ਇੰਚਾਰਜ ਸਰਦਾਰ ਸ਼ਮਸ਼ੇਰ ਸਿੰਘ ਜੀ ਕੈਲਾ, ਉਹਨਾਂ ਦੀ ਅਗਵਾਈ ਦੇ ਵਿੱਚ ਇਹ ਪਰਿਵਾਰ ਭਾਰਤੀ ਜਨਤਾ ਪਾਰਟੀ ਦੇ ਵਿੱਚ ਅੱਜ ਪ੍ਰਵੇਸ਼ ਕਰ ਰਹੇ ਆ ਤੇ ਸਰਦਾਰ ਸ਼ਮਸ਼ੇਰ ਸਿੰਘ ਜੀ ਕੈਲਾ ਨੂੰ ਮੈਂ ਬੇਨਤੀ ਕਰੂੰਗਾ ਵੀ ਦੋ ਲਫ਼ਜ਼ ਕਹਿਣ।
ਅੱਜ ਪਹਿਲੋਂ ਤਾਂ ਸਾਰੀ ਸੰਗਤ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਅੱਜ ਅਸੀਂ ਇਸ ਪਿੰਡ ਬਾਕਰਵਾਲਾ ਦੇ ਵਿੱਚ ਮੈਂਬਰ ਪੰਚਾਇਤ ਸਰਦਾਰ ਜਸਪਾਲ ਸਿੰਘ ਜੀ ਦੇ ਗ੍ਰਹਿ ਵਿਖੇ ਆਏ ਹਾਂ ਔਰ ਜਿੱਥੇ ਸਾਨੂੰ ਇਹਨਾਂ ਦੇ ਭਾਜਪਾ 'ਚ ਸ਼ਾਮਲ ਹੋਣ ਦੀ ਅਸੀਂ ਆਪਣੇ ਆਪ ਨੂੰ ਖੁਸ਼ ਨਸੀਬ ਸਮਝਦੇ ਹਾਂ ਕਿ ਸਾਨੂੰ ਇਹੋ ਜਿਹਾ ਟਕਸਾਲੀ ਪਰਿਵਾਰ ਜਿਹੜੇ ਚਾਰ ਪੀੜ੍ਹੀਆਂ ਤੋਂ ਲਗਾਤਾਰ ਕਾਂਗਰਸ ਦੀ ਸੇਵਾ ਕਰਦੇ ਆ ਰਹੇ ਸੀਗੇ ਔਰ ਸਮਾਜ ਦੇ ਵਿੱਚ ਚੰਗਾ ਰੁਤਬਾ ਏ, ਪਰ ਪਾਰਟੀ ਵੱਲੋਂ ਜਦੋਂ ਵਰਕਰਾਂ ਨੂੰ ਦਰਕਿਨਾਰ ਕੀਤਾ ਜਾਂਦਾ ਏ, ਉਹਨਾਂ ਨੂੰ ਅਣਗੌਲਿਆ ਕੀਤਾ ਜਾਂਦਾ ਏ, ਤਾਂ ਫਿਰ ਵਰਕਰ ਦਾ ਮਨ ਟੁੱਟ ਜਾਂਦਾ ਏ। ਅਸੀਂ ਅੱਜ ਸਰਦਾਰ ਜਸਪਾਲ ਸਿੰਘ ਜੀ ਹੋਣਾਂ ਦਾ ਭਾਜਪਾ ਦੇ ਵਿੱਚ ਮੈਂ ਸਵਾਗਤ ਕਰਦਾ ਹਾਂ ਔਰ ਇਹਨਾਂ ਦੇ ਮਾਧਿਅਮ ਰਾਹੀਂ ਮੈਂ ਪੂਰੇ ਵਿਧਾਨ ਸਭਾ ਧਰਮਕੋਟ ਖੇਤਰ ਦੇ ਲੋਕਾਂ ਨੂੰ ਬੇਨਤੀ ਕਰਦਾ ਹਾਂ ਵੀ ਵਰਕਰ ਦੀ ਸੁਣਵਾਈ ਸਿਰਫ ਹੈ ਤਾਂ ਉਹ ਭਾਰਤੀ ਜਨਤਾ ਪਾਰਟੀ 'ਚ ਹੈ।
ਜੇ ਭਾਰਤ ਦੇ ਨਾਗਰਿਕ ਦੇ ਕੰਮ ਹੁੰਦੇ ਆ ਤੇ ਉਹ ਭਾਰਤੀ ਜਨਤਾ ਪਾਰਟੀ ਕਰਦੀ ਹੈ। ਜੇ ਭਾਰਤ ਦੇ ਨਾਗਰਿਕਾਂ ਨੂੰ ਸਹੂਲਤਾਂ ਮਿਲਦੀਆਂ ਏ ਤੇ ਉਹ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਕੇਂਦਰ ਦੀ ਸਰਕਾਰ ਆ, ਉਹ ਹਰ ਵਰਗ ਦਾ ਖਿਆਲ ਰੱਖ ਰਹੀ ਹੈ ਔਰ ਦੇ ਰਹੀ ਹੈ। ਔਰ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਅੱਜ ਸਾਡਾ ਪਹਿਲਾ, ਮੈਂ ਸਮਝਦਾ ਜਿਹੜਾ ਬਹੁਤ ਹੀ ਖੁਸ਼ ਨਸੀਬ ਸਮਾਂ ਸਾਨੂੰ ਮਿਲਿਆ ਏ, ਉਹ ਇਹ ਹੈ ਵੀ ਅਸੀਂ 1 ਤਰੀਕ, 2 ਤਰੀਕ ਤੇ 3 ਤਰੀਕ ਤੋਂ ਲਗਾਤਾਰ ਬਲਾਕ ਸੰਮਤੀ ਔਰ ਜ਼ਿਲ੍ਹਾ ਪ੍ਰੀਸ਼ਦ ਦੇ ਜਿਹੜੇ ਆ, ਉਹ ਅਸੀਂ ਪੇਪਰ ਨਾਮਜ਼ਦਗੀਆਂ ਅਪਲਾਈ ਕਰ ਰਹੇ ਹਾਂ, ਨੋਮੀਨੇਸ਼ਨ ਭਰ ਰਹੇ ਹਾਂ। ਤੇ ਅੱਜ ਸਾਨੂੰ ਇਸ ਪਿੰਡ ਦੇ ਵਿੱਚ ਆਣ ਕੇ ਭਾਰਤੀ ਜਨਤਾ ਪਾਰਟੀ ਦੇ ਕਾਫਲੇ ਨੂੰ ਹੋਰ ਲੰਬੇਰਾ ਕਰਨ ਵਾਸਤੇ, ਇੱਧਰਲੇ ਪੂਰੇ ਬੇਟ ਏਰੀਏ ਦੇ ਵਿੱਚ ਆਪਣੀ ਬੜ੍ਹਤ ਬਣਾਉਣ ਵਾਸਤੇ ਔਰ ਸਾਡੇ ਅਸਰ ਰਸੂਖ ਰੱਖਣ ਵਾਲੇ ਜਿਹੜੇ ਮੈਂਬਰ ਨੇ, ਇਹ ਪਰਿਵਾਰ ਨੇ ਜਿਹੜੇ ਸਾਡੇ, ਉਹ ਭਾਜਪਾ 'ਚ ਆਏ ਨੇ। ਮੈਂ ਸਾਰੇ ਧਰਮਕੋਟ ਨਿਵਾਸੀਆਂ ਨੂੰ ਬੇਨਤੀ ਕਰਨੀ ਚਾਹੁੰਦਾ, ਹਲਕਾ ਵਾਲਿਆਂ ਨੂੰ, ਵੀ ਭਾਰਤੀ ਜਨਤਾ ਪਾਰਟੀ ਦਾ ਸਾਥ ਦਿਓ, ਸਹਿਯੋਗ ਦਿਓ। ਭਾਵੇਂ ਅਜੇ 1 ਸਾਲ ਵਾਸਤੇ ਸਾਡੀ ਪੰਜਾਬ ਦੇ ਵਿੱਚ ਸਰਕਾਰ ਨਹੀਂ, ਪਰ ਫਿਰ ਵੀ ਮੈਂ ਸਾਰੇ ਹਲਕਾ ਨਿਵਾਸੀਆਂ ਨੂੰ ਵਿਸ਼ਵਾਸ ਦਿਵਾਉਂਦਾ ਵਾਂ ਵੀ ਭਾਰਤੀ ਜਨਤਾ ਪਾਰਟੀ ਦੀਆਂ ਕੇਂਦਰ ਦੀਆਂ ਜਿੰਨੀਆਂ ਵੀ ਸਕੀਮਾਂ ਏ, ਭਾਵੇਂ ਉਹ ਆਵਾਸ ਯੋਜਨਾ ਹੋਵੇ, ਭਾਵੇਂ ਉਹ ਆਯੁਸ਼ਮਾਨ ਯੋਜਨਾ ਹੋਵੇ, ਭਾਵੇਂ ਉਹ ਉਜਵਲਾ ਯੋਜਨਾ ਹੋਵੇ, ਭਾਵੇਂ ਉਹ ਸ਼ੌਚਾਲਿਆ ਯੋਜਨਾ ਹੋਵੇ, ਸਵੱਛਤਾ ਅਭਿਆਨ ਹੋਵੇ, ਅਸੀਂ ਹਰ ਜਿਹੜੀ ਆ ਲੋਕਾਂ ਦੀ ਜ਼ਰੂਰਤ ਦੇ ਉੱਤੇ ਖਰੇ ਉਤਰਾਂਗੇ। ਔਰ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਵੱਲੋਂ ਜਨ ਕਲਿਆਣ ਲਈ ਚਲਾਈਆਂ ਸਾਰੀਆਂ ਯੋਜਨਾਵਾਂ ਜਿਹੜੀਆਂ ਏ, ਉਹ ਲੋਕਾਂ ਤੀਕਰ ਅਸੀਂ ਪਹੁੰਚਦੀਆਂ ਕਰਾਂਗੇ। ਮਾਲਕ ਕਿਰਪਾ ਕਰੇ, ਇਸੇ ਤਰ੍ਹਾਂ ਹੀ ਸਾਡਾ ਕਾਫਲਾ ਜਿਹੜਾ ਹੈ, ਜਿਵੇਂ ਅੱਜ ਸਾਡੇ ਪਰਿਵਾਰ 'ਚ ਵਾਧਾ ਹੋਇਆ ਹੈ, ਸਤਿਗੁਰ ਲੰਮਾ ਕਰੇ ਕਾਫਲੇ ਨੂੰ ਔਰ ਅਸੀਂ 27 ਦੇ ਵਿੱਚ ਸਰਕਾਰ ਬਣਾ ਕੇ ਜਿਹੜੇ ਆ ਇਸ ਧਰਮਕੋਟ ਵਿਧਾਨ ਸਭਾ ਹਲਕੇ ਦੇ ਲੋਕਾਂ ਨੂੰ ਉਹ ਹਰ ਸਹੂਲਤ ਦਾ ਜਿਹੜਾ ਹੈ ਆਨੰਦ ਦੇਣ ਦੀ ਕੋਸ਼ਿਸ਼ ਕਰਾਂਗੇ, ਜਿਹੜੀ ਇੱਕ ਜਨਮ ਸਮੇਂ ਪਰਿਵਾਰ ਦੇ ਵਿੱਚ ਬੱਚਾ ਆਪਦੀ ਉਮੀਦ ਕਰਦਾ ਹੈ ਵੀ ਅਸੀਂ ਇਹੋ ਜਿਹਾ ਕਾਰੋਬਾਰ ਕਰਾਂਗੇ, ਇਹੋ ਜਿਹਾ ਅਸੀਂ ਸਮਾਜ ਦੇ ਵਿੱਚ ਰੁਤਬਾ ਰੱਖਾਂਗੇ। ਇਹ ਸਾਰਾ ਕੁਝ ਭਾਰਤੀ ਜਨਤਾ ਪਾਰਟੀ ਸੰਭਵ ਹੈ। ਮੈਂ ਅੱਜ ਜਸਪਾਲ ਸਿੰਘ ਜੀ ਹੋਣਾਂ ਨੂੰ ਇਸ ਪਾਰਟੀ ਦੇ ਵਿੱਚ ਆਉਣ ਤੇ ਜੀ ਆਇਆਂ ਕਹਿੰਦਾ, ਸਵਾਗਤ ਹੈ। ਔਰ ਮੇਰੀਆਂ ਭੈਣਾਂ, ਮੇਰੇ ਵੀਰ, ਸਾਰੇ ਪਰਿਵਾਰ ਜਿੰਨੇ ਵੀ ਆਏ ਆ, ਸਾਰਿਆਂ ਦਾ ਸਵਾਗਤ ਹੈ ਔਰ ਬਹੁਤ ਬਹੁਤ ਤੁਹਾਡਾ ਧੰਨਵਾਦ ਹੈ। ਔਰ ਇਹ ਉਪਰਾਲਾ ਜਿਹੜਾ ਹੈ ਸਾਡੇ ਐਸਸੀ ਮੋਰਚੇ ਦੇ ਧਰਮਕੋਟ ਮੰਡਲ ਦੇ ਪ੍ਰਧਾਨ ਅਮਰੀਕ ਸਿੰਘ ਜੀ Jajj Pandori ਵੱਲੋਂ ਕੀਤਾ ਗਿਆ ਹੈ। ਮੈਂ ਇਹਨਾਂ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਹਾਂ ਔਰ ਉਮੀਦ ਕਰਦਾ ਹਾਂ ਵੀ ਜੱਜ ਦੀ ਅਗਵਾਈ ਦੇ ਵਿੱਚ ਸਾਰਾ ਸਮਾਜ ਜਿਹੜਾ ਵਾ, ਉਹ ਭਾਰਤੀ ਜਨਤਾ ਪਾਰਟੀ ਦਾ ਪੱਲਾ ਫੜੇਗਾ। ਇੰਨਾ ਕੁਝ ਕਹਿੰਦੇ ਹੋਇਆਂ ਹੀ ਫਤਿਹ ਬੁਲਾਉਂਦਾ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।